ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਹੈ ਜਿਹੜੀ, ਇਹ ਇੱਕ ਸੱਚੀ ਘਟਨਾ ਨਾਲ ਸੰਬੰਧਿਤ ਕਹਾਣੀ ਆ। ਯੂਪੀ ਦੇ ਕਿਸੇ ਜ਼ਿਲ੍ਹੇ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਆ। ਉਸ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਪਰਿਵਾਰ ਰਹਿੰਦਾ। ਪਰਿਵਾਰ ਦੇ ਵਿੱਚ ਦੋ ਪਤੀ ਪਤਨੀ ਤੇ ਇੱਕ ਉਹਨਾਂ ਦੀ ਬੇਟੀ ਜਿਹਦਾ ਨਾਮ ਰੋਸ਼ਨੀ ਆ। ਰੋਸ਼ਨੀ ਆਪਣੇ ਮੰਮੀ ਪਾਪਾ ਦੀ ਇਕਲੌਤੀ ਔਲਾਦ ਆ ਤੇ ਸਕੂਲ ਜਾਣ ਉਹ ਲੱਗ ਗਈ ਆ, ਥੋੜੀ ਵੱਡੀ ਹੋ ਗਈ ਆ। ਜਦੋਂ ਉਹਨੇ 3-4 ਕਲਾਸਾਂ ਹੀ ਪਾਸ ਕੀਤੀਆਂ ਤਾਂ ਰੋਸ਼ਨੀ ਦੇ ਪਾਪਾ ਦੀ ਮੌਤ ਹੋ ਗਈ। ਪਾਪਾ ਦੀ ਮੌਤ ਤੋਂ ਬਾਅਦ ਰੋਸ਼ਨੀ ਦੀ ਮੰਮੀ ਆ ਜਿਹੜੀ, ਉਹਨਾਂ ਨੂੰ ਇੰਨਾ ਸਦਮਾ ਲੱਗਿਆ ਕਿ ਉਹਨਾਂ ਦੀ ਜਿਹੜੀ ਦਿਮਾਗੀ ਹਾਲਤ ਆ ਉਹ ਇੱਕਦਮ ਵਿਗੜ ਗਈ ਤੇ ਉਹ ਠੀਕ ਨਹੀਂ ਰਹਿੰਦੇ ਸੀ, ਜਿਸ ਕਰਕੇ ਰੋਸ਼ਨੀ ਤੇ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਉਹਨਾਂ ਨੇ ਤੇ ਰੋਸ਼ਨੀ ਸਕੂਲ ਜਾਣੋਂ ਹਟ ਗਈ। ਹੁਣ ਰੋਸ਼ਨੀ ਆਪਣੀ ਮੰਮੀ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ। ਭਾਵੇਂ ਕਿ ਰੋਸ਼ਨੀ ਦੀ ਮਾਂ ਜਿਹੜੀ, ਉਹਦਾ ਦਿਮਾਗੀ ਹਾਲਤ ਬਹੁਤੀ ਠੀਕ ਨਹੀਂ ਸੀ, ਪਰ ਫਿਰ ਵੀ ਉਹ ਥੋੜਾ ਬਹੁਤਾ ਕੰਮ ਲੋਕਾਂ ਦੇ ਘਰਾਂ 'ਚ ਕਰਕੇ ਆਪਣਾ ਪੇਟ ਪਾਲਦੀ ਸੀ। ਇਸੇ ਤਰ੍ਹਾਂ ਦਿਨ ਲੰਘਦੇ ਗਏ, ਰੋਸ਼ਨੀ ਵੱਡੀ ਹੁੰਦੀ ਗਈ ਤੇ ਉਹਦੀ ਮੰਮੀ ਦੀ ਜਿਹੜੀ ਦਿਮਾਗੀ ਹਾਲਤ ਆ ਉਹ ਦਿਨੋਂ ਦਿਨ ਖਰਾਬ ਹੁੰਦੀ ਗਈ। ਜਦੋਂ ਰੋਸ਼ਨੀ 12-13 ਸਾਲ ਦੀ ਹੋ ਗਈ ਤਾਂ ਰੋਸ਼ਨੀ ਦੀ ਮੰਮੀ ਦੀ ਦਿਮਾਗੀ ਹਾਲਤ ਬਿਲਕੁਲ ਹੀ ਅਪਸੈਟ ਹੋ ਗਈ। ਉਹਨੂੰ ਕੋਈ ਪਤਾ ਨਹੀਂ ਲੱਗਦਾ ਸੀ ਕਿ ਸਾਡੇ ਘਰ ਕੌਣ ਆਉਂਦਾ, ਕੌਣ ਜਾਂਦਾ, ਕਦੋਂ ਮੈਂ ਰੋਟੀ ਖਾਣੀ ਆ। ਈਵਨ ਕਿ ਉਹਨੂੰ ਕੱਪੜੇ ਪਹਿਨਣ ਦਾ ਵੀ ਨਹੀਂ ਸੀ ਧਿਆਨ ਰਹਿੰਦਾ। ਇਹਨਾਂ ਹਾਲਾਤਾਂ ਦੇ ਵਿੱਚ ਵੱਡੀ ਹੋ ਰਹੀ ਰੋਸ਼ਨੀ, ਉਹ ਵੀ ਕੋਈ ਉਹਨੂੰ ਸਮਾਜ ਬਾਰੇ ਜ਼ਿਆਦਾ ਨੌਲੇਜ ਨਹੀਂ ਸੀ। ਇਸ ਕਰਕੇ ਰੋਸ਼ਨੀ ਦੇ ਗੁਆਂਢ ਦੇ ਵਿੱਚ ਰਹਿੰਦੇ ਛੋਟੇ ਤੋਂ ਲੈ ਕੇ ਵੱਡੀ ਉਮਰ ਤੱਕ ਦੇ ਬੰਦਿਆਂ ਨੇ ਰੋਸ਼ਨੀ ਨਾਲ ਗਲਤ ਕੰਮ ਕਰਨਾ ਸ਼ੁਰੂ ਕਰ ਦਿੱਤਾ। ਰਾਤ ਦੇ ਹਨੇਰੇ 'ਚ ਕਦੇ ਕੋਈ ਰੋਸ਼ਨੀ ਨੂੰ ਲੈ ਜਾਂਦਾ, ਕਦੇ ਕੋਈ ਲੈ ਜਾਂਦਾ। 13 ਸਾਲ ਦੀ ਰੋਸ਼ਨੀ ਨੂੰ ਇਹ ਵੀ ਨਹੀਂ ਪਤਾ ਸੀ ਕਿ ਮੇਰੇ ਨਾਲ ਜੋ ਲੋਕ ਕਰ ਰਹੇ ਆ ਇਹ ਇੱਕ ਗਲਤ ਆ, ਇਹ ਇੱਕ ਕ੍ਰਾਈਮ ਆ ਤੇ ਅੱਗੇ ਜਾ ਕੇ ਮੈਨੂੰ ਇਹਦਾ ਕੀ ਖਾਮਿਆਜਾ ਭੁਗਤਣਾ ਪਊਗਾ। ਵੈਸੇ ਤਾਂ ਸਿਆਣੇ ਕਹਿੰਦੇ ਆ ਕਿ ਧੀਆਂ ਭੈਣਾਂ ਹੁੰਦੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਪਰ ਸਾਡੇ ਸਮਾਜ ਦੇ ਲੋਕ ਆ ਨਾ ਇੰਨੇ ਗਰਕਦੇ ਜਾ ਰਹੇ ਆ, ਜਿਹੜੇ ਆਪਣੀਆਂ ਧੀਆਂ ਭੈਣਾਂ ਨੂੰ ਤਾਂ ਪਰਦੇ ਵਿੱਚ ਰੱਖਣਾ ਚਾਹੁੰਦੇ ਆ, ਪਰ ਬਗਾਨੀਆਂ ਧੀਆਂ ਦੀ ਇੱਜ਼ਤ ਨੂੰ ਹਰ ਵਕਤ ਤਕਾਉਂਦੇ ਆ। ਇਸੇ ਤਰ੍ਹਾਂ ਹੀ ਰੋਸ਼ਨੀ ਨਾਲ ਹੋਇਆ। ਰੋਸ਼ਨੀ ਨਾਲ ਉਹ ਕਿਹੜਾ ਬੰਦਾ ਸੀ ਜਿਹਨੇ ਕੁਕਰਮ ਨਹੀਂ ਕੀਤਾ? ਰਾਤ ਦੇ ਹਨੇਰੇ ਵਿੱਚ ਉਸ ਫੁੱਲ ਵਰਗੀ ਬੱਚੀ ਨਾਲ ਕੁਕਰਮ ਹੁੰਦਾ, ਪਰ ਉਹ ਦੱਸਦੀ ਤਾਂ ਕਿਹਨੂੰ ਦੱਸਦੀ, ਕਿਉਂਕਿ ਬਹੁਤ ਛੋਟੀ ਉਮਰ ਦੇ ਵਿੱਚ ਉਹਨੂੰ ਇਹ ਵੀ ਨਹੀਂ ਸੀ ਪਤਾ ਕਿ ਮੇਰੇ ਨਾਲ ਗਲਤ ਹੋ ਰਿਹਾ। ਬਾਕੀ ਉਹਦੀ ਮੰਮੀ ਦੀ ਹਾਲਤ ਵੀ ਇਸ ਲਾਇਕ ਨਹੀਂ ਸੀ ਕਿ ਉਹ ਆਪਣੀ ਧੀ ਦੇ ਨਾਲ ਜੋ ਬੁਰਾ ਹੁੰਦਾ ਸੀ ਉਹਦੇ ਖਿਲਾਫ ਬੋਲਦੀ। ਜਿਹੜੀ ਉਹ ਬੱਚੀ ਆ ਉਹ ਪ੍ਰੈਗਨੈਂਟ ਹੋ ਜਾਂਦੀ ਆ।
ਉਸ ਬੱਚੀ ਨੂੰ ਕੁਝ ਵੀ ਨਹੀਂ ਪਤਾ ਸੀ, ਕਿਉਂਕਿ ਉਹਦੀ ਮੰਮੀ ਦੀ ਜੋ ਦਿਮਾਗੀ ਹਾਲਤ ਸੀ, ਉਹਨੂੰ ਵੇਖ-ਵੇਖ ਕੇ ਰੌਸ਼ਨੀ ਦਾ ਜਿਹੜਾ ਦਿਮਾਗ ਸੀ, ਉਹ ਵੀ ਕੋਈ ਜ਼ਿਆਦਾ ਡਿਵੈਲਪ ਨਹੀਂ ਹੋਇਆ ਸੀ। ਮਾਵਾਂ ਹੁੰਦੀਆਂ ਨੇ, ਆਪਣੀਆਂ ਧੀਆਂ ਨੂੰ ਪਰਦੇ 'ਚ ਰੱਖਦੀਆਂ ਨੇ, ਸੌ-ਸੌ ਵਾਰ ਸਮਝਾਉਂਦੀਆਂ ਨੇ। ਹੁਣ ਰੌਸ਼ਨੀ ਨੂੰ ਕੌਣ ਸਮਝਾਵੇ? ਇਸੇ ਤਰ੍ਹਾਂ ਰੌਸ਼ਨੀ ਹੈ ਜਿਹੜੀ, ਉਹਨੂੰ 8ਵਾਂ ਮਹੀਨਾ ਲੱਗ ਜਾਂਦਾ ਤੇ ਇੱਕ ਦਿਨ ਰੌਸ਼ਨੀ ਤੇ ਉਹਦੀ ਮਾਂ ਕਿਸੇ ਟ੍ਰੇਨ ਦੇ ਵਿੱਚ ਚੜ੍ਹ ਕੇ ਲੁਧਿਆਣੇ ਆ ਜਾਂਦੀਆਂ ਨੇ। ਲੁਧਿਆਣੇ ਸਟੇਸ਼ਨ ਤੇ ਉਹ ਪਈਆਂ ਹੁੰਦੀਆਂ। ਉਹਨਾਂ ਦੇ ਕੋਲ ਦੀ ਜਦੋਂ ਵੀ ਯਾਤਰੀ ਲੰਘਦੇ ਆ ਤਾਂ ਉਹ ਵੇਖਦੇ ਆ ਕਿ ਬੱਚੀ ਇਸ ਤਰ੍ਹਾਂ ਲੱਗਦੀ ਆ ਜਿਵੇਂ ਪ੍ਰੈਗਨੈਂਟ ਹੁੰਦੀ ਆ, ਪਰ ਇੰਨੀ ਛੋਟੀ ਉਮਰ ਦੇ ਵਿੱਚ ਹਨਾ ਵੀ ਇਸ ਤਰ੍ਹਾਂ ਕੀ ਕਾਰਨ ਹੋ ਸਕਦਾ। ਕਈਆਂ ਨੇ ਉਹਨਾਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ, ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਰੌਸ਼ਨੀ ਦੀ ਮਾਂ ਬੇਸੁੱਧ ਉੱਥੇ ਪਈ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਤੇ ਰੌਸ਼ਨੀ ਆਸੇ-ਪਾਸੇ ਤੋਂ ਕੋਈ ਥੋੜ੍ਹਾ ਬਹੁਤਾ ਖਾਣਾ ਇਕੱਠਾ ਕਰ ਲਿਆਉਂਦੀ ਤੇ ਦੋਨੇ ਮਾਵਾਂ ਧੀਆਂ ਖਾ ਲੈਂਦੀਆਂ। ਜਦੋਂ ਉਹਨਾਂ ਨੂੰ 4-5 ਦਿਨ ਹੋ ਗਏ ਸਟੇਸ਼ਨ ਤੇ ਪਈਆਂ ਨੂੰ, ਤਾਂ ਉੱਥੋਂ ਕਿਸੇ ਯਾਤਰੀ ਨੇ NGO ਨੂੰ ਕੰਟੈਕਟ ਕੀਤਾ। ਲੁਧਿਆਣੇ ਦੇ ਨੇੜੇ ਇੱਕ ਬਹੁਤ ਤਕੜੀ NGO ਆ, ਉਹਨਾਂ ਨੂੰ ਖਬਰ ਪਹੁੰਚਾਈ ਕਿ ਸਟੇਸ਼ਨ ਤੇ ਦੋ ਮਾਵਾਂ ਧੀਆਂ ਪਈਆਂ ਨੇ, ਵੀ ਜਿਹੜੀ ਔਰਤ ਆ ਉਹਦੀ ਦਿਮਾਗੀ ਹਾਲਤ ਠੀਕ ਨਹੀਂ ਤੇ ਕੁੜੀ ਆ ਜਿਹੜੀ ਉਹ ਵੀ ਇਸ ਤਰ੍ਹਾਂ ਲੱਗਦੀ ਆ ਕਿ ਜਿਵੇਂ ਪ੍ਰੈਗਨੈਂਟ ਹੁੰਦੀ ਆ, ਪਰ ਉਹਦੀ ਉਮਰ ਛੋਟੀ ਆ। ਚਲੋ NGO ਦਾ ਜਿਹੜਾ ਮਾਲਕ ਸੀ ਉਹ ਗਿਆ, ਉਹਦਾ ਕੰਮ ਹੀ ਇਹ ਆ ਵੀ ਉਹ ਰੱਬ ਦਾ ਰੂਪ ਬੰਦਾ ਹੀ ਆ ਇੱਕ ਤਰ੍ਹਾਂ ਨਾਲ। ਉਹ ਆਪਣੀ ਟੀਮ ਨੂੰ ਲੈ ਕੇ ਉੱਥੇ ਗਏ ਤੇ ਉਹਨਾਂ ਨੇ ਵੇਖਿਆ ਮਾਵਾਂ ਧੀਆਂ ਦੀ ਹਾਲਤ ਕਾਫੀ ਤਰਸਯੋਗ ਸੀ। ਉਹਨਾਂ ਨੇ ਮਾਵਾਂ ਧੀਆਂ ਨੂੰ ਗੱਡੀ ਦੇ ਵਿੱਚ ਬਿਠਾਇਆ, ਪਹਿਲਾਂ ਉਹ ਆਪਣੀ NGO ਦੇ ਵਿੱਚ ਲੈ ਕੇ ਆਏ। ਉੱਥੇ ਉਹਨਾਂ ਨੂੰ ਨਵ੍ਹਾ ਧਵਾ ਕੇ ਉਹਨਾਂ ਨੂੰ ਪਹਿਲਾਂ ਖਾਣਾ ਦਿੱਤਾ, ਵੀ ਉਹਨਾਂ ਨੇ ਇੰਨਾ ਕੁ ਖਾਣਾ ਖਾਧਾ ਵੀ ਜਿੰਨਾ ਐਂ ਲੱਗਦਾ ਸੀਗਾ ਕਿ ਸ਼ਾਇਦ ਇਹ ਬਾਹਲੇ ਦਿਨਾਂ ਦੀਆਂ ਭੁੱਖੀਆਂ ਨੇ। ਖਾਣਾ ਵਗੈਰਾ ਖਾਣ ਤੋਂ ਬਾਅਦ NGO ਦੇ ਜਿਹੜੇ ਉੱਥੇ ਕਮੇਟੀ ਦੇ ਵਰਕਰ ਨੇ, ਕੰਮ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹ ਲੱਗਿਆ ਕਿ ਕੁੜੀ ਆ ਜਿਹੜੀ ਇਹਦਾ ਚੈੱਕਅਪ ਕਰਾਉਣਾ ਚਾਹੀਦਾ। ਚਲੋ ਇੱਕ ਟੀਮ ਜਾਂਦੀ ਆ, ਉਸ ਟੀਮ ਦੇ ਵਿੱਚ ਦੋ ਔਰਤਾਂ ਹੁੰਦੀਆਂ ਤੇ ਤਿੰਨ ਚਾਰ ਬੰਦੇ ਹੁੰਦੇ ਆ। ਉਹ ਕੁੜੀ ਨੂੰ ਹਸਪੀਟਲ ਲੈ ਕੇ ਜਾਂਦੇ ਆ। ਹਸਪੀਟਲ ਦੇ ਵਿੱਚ ਜਾ ਕੇ ਡਾਕਟਰ ਨੂੰ ਜਦੋਂ ਚੈੱਕਅਪ ਕਰਾਇਆ ਜਾਂਦਾ, ਡਾਕਟਰ ਅਲਟਰਾਸਾਊਂਡ ਕਰਦੇ ਆ, ਤਾਂ ਡਾਕਟਰ ਦੱਸਦੇ ਆ ਕਿ ਇਹ ਕੁੜੀ ਆ ਜਿਹੜੀ ਇਹ 8ਵੇਂ ਮਹੀਨੇ ਦੀ ਪ੍ਰੈਗਨੈਂਟ ਆ। ਇਹ ਸੁਣ ਕੇ ਉਹ ਔਰਤਾਂ ਤੇ ਜਿਹੜੇ ਉਹ ਬੰਦੇ ਨਾਲ ਗਏ ਸੀ, ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ। ਉਹ ਰੋਣ ਲੱਗ ਜਾਂਦੇ ਆ, ਉਹਨਾਂ ਨੂੰ ਬੜਾ ਤਰਸ ਆਉਂਦਾ ਤੇ ਡਾਕਟਰ ਵੀ ਪੁੱਛਦੀ ਆ ਕਿ ਵੀ ਇਹ ਬੱਚੀ ਕਿਵੇਂ ਆ ਤੇ ਕਿੱਥੋਂ ਆਈ ਆ। ਫਿਰ ਉਹ ਦੱਸਦੇ ਨੇ ਕਿ ਇਸ ਤਰ੍ਹਾਂ ਇਹ ਲੁਧਿਆਣੇ ਸਟੇਸ਼ਨ ਤੇ ਮਿਲੇ ਆ, ਵੀ ਸਾਨੂੰ ਇਹਨਾਂ ਬਾਰੇ ਕੁਝ ਨਹੀਂ ਪਤਾ। ਡਾਕਟਰ ਆ ਲੜਕੀ ਨੂੰ ਕਾਫੀ ਕੁਝ ਪੁੱਛਣ ਦੀ ਕੋਸ਼ਿਸ਼ ਕਰਦੀ ਆ, ਪਰ ਜਿਹੜੀ ਲੜਕੀ ਆ ਉਹਨੂੰ ਕੁਝ ਵੀ ਪਤਾ ਨਹੀਂ ਹੁੰਦਾ। ਚਲੋ ਉਹਨਾਂ ਨੂੰ ਵਾਪਸ ਉਸੇ NGO ਦੇ ਵਿੱਚ ਲਿਆਂਦਾ ਜਾਂਦਾ, ਉੱਥੇ ਉਹਦਾ ਟਰੀਟਮੈਂਟ ਆ ਜਿਹੜਾ ਕੀਤਾ ਜਾਂਦਾ। ਡਾਕਟਰ ਨੇ ਦਵਾਈ ਵਗੈਰਾ ਦਿੱਤੀ ਆ ਤੇ ਡਾਕਟਰ ਨੇ ਇਹ ਵੀ ਕਿਹਾ ਕਿ ਜਿਸ ਤਰ੍ਹਾਂ ਕੁੜੀ ਦੀ ਉਮਰ ਛੋਟੀ ਆ ਤੇ 8ਵਾਂ ਮਹੀਨਾ ਲੱਗਿਆ, ਵੀ ਅਬੋਰਸ਼ਨ ਵੀ ਨਹੀਂ ਆਪਾਂ ਕਰ ਸਕਦੇ, ਵੀ ਆਪਾਂ ਨੂੰ ਇਹਦੀ ਡਿਲੀਵਰੀ ਹੀ ਕਰਨੀ ਪਊਗੀ। ਠੀਕ ਹੈ, ਛੋਟੀ ਉਮਰ ਆ, ਕੁੜੀ ਨੂੰ ਖਤਰਾ ਹੋ ਸਕਦਾ, ਪਰ ਹੁਣ ਕੋਈ ਹੱਲ ਵੀ ਨਹੀਂ।
NGO 'ਚ ਆਉਣ ਤੋਂ ਤੀਜੇ ਚੌਥੇ ਦਿਨ ਕੁੜੀ ਆ ਜਿਹੜੀ, ਉਹਨੂੰ ਹਸਪੀਟਲ ਦੇ ਵਿੱਚ ਦੁਬਾਰਾ ਦਾਖਲ ਕਰਾਇਆ ਜਾਂਦਾ ਤੇ ਉੱਥੇ ਉਹ ਕੁੜੀ ਇੱਕ ਛੋਟੀ ਜਿਹੀ ਬੱਚੀ ਨੂੰ ਜਨਮ ਦਿੰਦੀ ਆ। 13 ਸਾਲ ਦੀ ਰੋਸ਼ਨੀ, ਜਿਹਨੂੰ ਆਪਣੇ ਆਪ ਬਾਰੇ ਨਹੀਂ ਪਤਾ ਸੀ, ਉਹਨੂੰ ਇਹ ਨਹੀਂ ਪਤਾ ਸੀ ਕਿ ਪ੍ਰੈਗਨੈਂਸੀ ਕੀ ਹੁੰਦੀ ਆ, ਮਾਂ ਬਣਨਾ ਕੀ ਹੁੰਦਾ, ਉਹ 13 ਸਾਲ ਦੀ ਉਮਰ ਵਿੱਚ ਮਾਂ ਬਣ ਗਈ। ਉੱਥੇ ਜਿਹੜੇ ਹਸਪੀਟਲ ਦੇ ਵਿੱਚ ਲੋਕ ਸੀ, ਜਿਨ੍ਹਾਂ ਨੂੰ ਵੀ ਪਤਾ ਲੱਗਦਾ ਸੀ ਰੋਸ਼ਨੀ ਬਾਰੇ, ਸਾਰੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਸੀ ਕਿ ਪਰਮਾਤਮਾ, ਜੇ ਤੂੰ ਕਿਸੇ ਨੂੰ ਧੀ ਦੇਣੀ ਆ ਤਾਂ ਉਹਦੀ ਇਹੋ ਹਾਲਤ ਨਾ ਹੋਵੇ। ਪਰ ਦੇਖੋ, ਸਾਰੇ ਅਰਦਾਸ ਹੀ ਕਰ ਸਕਦੇ ਸੀ ਕਿਉਂਕਿ ਕਿਸੇ ਦੇ ਹੱਥ ਵੱਸ ਨਹੀਂ ਸੀ। 2 ਦਿਨ ਹਸਪਤਾਲ ਰੱਖਣ ਤੋਂ ਬਾਅਦ ਰੋਸ਼ਨੀ ਨੂੰ ਛੁੱਟੀ ਦੇ ਦਿੱਤੀ ਜਾਂਦੀ ਹੈ ਤੇ ਰੋਸ਼ਨੀ ਨੂੰ ਉਸੇ NGO ਦੇ ਵਿੱਚ ਫੇਰ ਲਿਆਂਦਾ ਜਾਂਦਾ। ਉਹਦੀ ਬੱਚੀ ਦੀ ਤੇ ਰੋਸ਼ਨੀ ਦੀ ਸੰਭਾਲ ਆ ਜਿਹੜੀਆਂ ਉੱਥੇ ਰਹਿੰਦੀਆਂ ਔਰਤਾਂ ਉਹ ਕਰਦੀਆਂ ਨੇ। ਉਸ ਤੋਂ ਬਾਅਦ ਰੋਸ਼ਨੀ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੇਰੇ ਨਾਲ ਕੀ ਹੋਇਆ ਤੇ ਕਿਹਨੇ ਕੀਤਾ, ਪਰ ਉਹ ਇਸ ਹਾਲਤ ਦੇ ਵਿੱਚ ਨਹੀਂ ਹੁੰਦੀ ਕਿ ਆਪਣੇ ਬਾਰੇ ਜਿਹੜੀ ਹੋਈ ਵਧੀਕੀ ਉਹਦੇ ਨਾਲ ਉਹਦੇ ਬਾਰੇ ਦੱਸ ਸਕੇ। ਫਿਰ ਉਹ NGO ਦੇ ਮਾਲਕ ਨੇ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੇ ਪਿੰਡ ਦੇ ਵਿੱਚ ਕੰਟੈਕਟ ਕੀਤਾ, ਨੰਬਰ ਲਿਆ, ਉੱਥੇ ਗੱਲ ਕੀਤੀ ਤਾਂ ਉੱਥੋਂ ਜੋ ਜਾਣਕਾਰੀ ਮਿਲੀ ਉਹ ਰੋਂਗਟੇ ਖੜ੍ਹੇ ਕਰਨ ਵਾਲੀ ਸੀ। ਉਹਨਾਂ ਨੇ ਦੱਸਿਆ ਕਿ ਰੋਸ਼ਨੀ ਦੀ 5 ਸਾਲ ਦੀ ਉਮਰ ਸੀ ਜਦੋਂ ਇਹਦੇ ਪਾਪਾ ਦੀ ਮੌਤ ਹੋ ਗਈ ਸੀ ਤੇ ਇਹਦੀ ਮੰਮੀ ਦੀ ਦਿਮਾਗੀ ਹਾਲਤ ਠੀਕ ਨਹੀਂ ਸੀ। ਰੋਸ਼ਨੀ 6 ਸਾਲ ਦੀ ਸੀ ਜਦੋਂ ਇਹ ਕਿਸੇ ਹਸਪਤਾਲ ਦੇ ਵਿੱਚ ਕੰਮ ਕਰਨ ਲੱਗ ਗਈ ਸੀ। ਉੱਥੇ ਸਫਾਈ ਵਗੈਰਾ ਦਾ ਕੰਮ ਕਰਦੀ ਸੀ ਤੇ ਇਹਨੂੰ 6 ਸਾਲ ਹੋ ਗਏ ਸੀ ਹਸਪਤਾਲ ਦੇ ਵਿੱਚ ਕੰਮ ਕਰਦੀ ਨੂੰ। ਰਾਤ ਦੇ ਹਨੇਰੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਰੋਸ਼ਨੀ ਨੂੰ ਬਰਗਲਾ ਕੇ ਲੈ ਜਾਂਦੇ ਸੀ ਤੇ ਉਹਦੇ ਨਾਲ ਕੁਕਰਮ ਕਰਦੇ ਸੀ। ਤੇ ਇਹ ਗੱਲ ਵੀ ਨਿਕਲ ਕੇ ਸਾਹਮਣੇ ਆਈ ਕਿ ਜਿਹੜੇ ਹਸਪੀਟਲ ਦੇ ਵਿੱਚ ਰੋਸ਼ਨੀ ਕੰਮ ਕਰਦੀ ਸੀ, ਉੱਥੋਂ ਦਾ ਵੀ ਇੱਕ ਕਰਮਚਾਰੀ ਉਹਦੇ ਨਾਲ ਦੁਸ਼ਕਰਮ ਕਰਦਾ ਸੀ। NGO ਦੇ ਮਾਲਕ ਨੇ ਰੋਸ਼ਨੀ ਤੋਂ ਬਹੁਤ ਪੁੱਛਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਇਹ ਲੱਗਦਾ ਸੀ ਕਿ ਦੋਸ਼ੀਆਂ ਨੂੰ ਸਜ਼ਾ ਹੋਵੇ, ਪਰ ਰੋਸ਼ਨੀ ਖੁਦ ਇਸ ਹਾਲਤ ਦੇ ਵਿੱਚ ਹੈ ਨਹੀਂ ਸੀ ਕਿ ਉਹ ਰਿਪੋਰਟ ਦਰਜ ਕਰਵਾ ਸਕੇ। NGO ਦੇ ਮਾਲਕ ਨੇ ਰੋਸ਼ਨੀ ਨੂੰ ਇਹ ਭਰੋਸਾ ਦਿਵਾਇਆ ਕਿ ਪੁੱਤ, ਤੈਨੂੰ ਕਿਤੇ ਜਾਣ ਦੀ ਲੋੜ ਨਹੀਂ, ਤੈਨੂੰ ਇੱਥੇ ਹੀ ਰੱਖਾਂਗੇ। ਜੇ ਤੂੰ ਪੜ੍ਹਨਾ ਚਾਹੁੰਦੀ ਹੋਈ ਤਾਂ ਤੂੰ ਸਕੂਲ ਜਾ ਸਕਦੀ ਆਂ, ਪੜ੍ਹ ਸਕਦੀ ਆਂ, ਤੇਰੀ ਬੱਚੀ ਹੈ ਜਿਹੜੀ ਉਹਦੀ ਵੀ ਸੰਭਾਲ ਹੋਊਗੀ। ਪਰ ਸਵਾਲ ਸਾਡੇ ਸਿਸਟਮ ਤੇ ਉੱਠਦਾ, ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਸਾਡੇ ਦੇਸ਼ ਦਾ ਜਿਹੜਾ ਸਿਸਟਮ ਆ ਉਹ ਇੰਨਾ ਵਿਗੜ ਚੁੱਕਿਆ ਕਿ ਸ਼ਰੇਆਮ ਕੁੜੀਆਂ ਨਾਲ ਬਲਾਤਕਾਰ ਹੁੰਦੇ ਆ, ਸ਼ਰੇਆਮ ਕੁਕਰਮ ਹੁੰਦੇ ਆ, ਉਹਨਾਂ ਦੀ ਕਿਤੇ ਰਿਪੋਰਟ ਦਰਜ ਨਹੀਂ ਕੀਤੀ ਜਾਂਦੀ, ਕੋਈ ਉਹਨਾਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਤੇ ਲੋਕ ਵੀ ਇੰਨੇ ਕੁ ਗਿਰ ਚੁੱਕੇ ਆ, ਲੋਕਾਂ ਦੀ ਮਾਨਸਿਕਤਾ ਇੰਨੀ ਗਿਰ ਚੁੱਕੀ ਆ ਕਿ ਉਹ ਨਿੱਕੀਆਂ ਨਿੱਕੀਆਂ ਬੱਚੀਆਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਣ ਲੱਗੇ ਬਿਲਕੁਲ ਵੀ ਨਹੀਂ ਸੋਚਦੇ। ਇਹ ਕਹਾਣੀ ਸੁਣ ਕੇ ਮੇਰੀਆਂ ਅੱਖਾਂ ਦੇ ਵਿੱਚੋਂ ਬਹੁਤ ਹੰਝੂ ਆਏ, ਮੈਂ ਬਹੁਤ ਰੋਈ, ਕਿਉਂਕਿ ਉਹ ਕੁੜੀ ਜਿਹਨੂੰ ਵਿਚਾਰੀ ਨੂੰ ਆਪਣੇ ਆਪ ਬਾਰੇ ਨਹੀਂ ਪਤਾ, ਉਹ ਅੱਜ ਇੱਕ ਬੱਚੀ ਦੀ ਮਾਂ ਬਣ ਚੁੱਕੀ ਸੀ।
ਧੰਨਵਾਦ ਕਰਦੇ ਹਾਂ ਉਸ NGO ਦੇ ਮਾਲਕ ਦਾ, ਜਿਨੇ ਇੰਨੇ ਇਕੱਠ ਦੇ ਵਿੱਚੋਂ, ਇੰਨੇ ਲੋਕਾਂ ਦੇ ਵਿੱਚੋਂ ਉਸ ਕੁੜੀ ਦੀ ਸਾਰ ਲਈ ਤੇ ਉਹਦੀ ਜਿਹੜੀ ਸਮੇਂ ਸਿਰ ਡਿਲੀਵਰੀ ਕਰਵਾ ਕੇ ਉਹਦੀ ਜਾਨ ਨੂੰ ਜੋ ਖਤਰਾ ਸੀ, ਉਹ ਤੋਂ ਬਚਾਅ ਕੀਤਾ, ਕਿਉਂਕਿ ਜਿਸ ਹਾਲਾਤ ਦੇ ਵਿੱਚ ਕੁੜੀ ਸੀ, ਉਹਦੇ ਲਈ ਇੰਨਾ ਕਰਨਾ ਵੀ ਬਹੁਤ ਜ਼ਿਆਦਾ ਸੀ। ਇਸ ਤੋਂ ਪਹਿਲਾਂ ਜੋ ਉਹਦੇ ਨਾਲ ਹੋਇਆ, ਉਹ ਉੱਥੋਂ ਦੇ ਲੋਕਾਂ ਨੇ ਉਹਦੇ ਪ੍ਰਤੀ ਕੋਈ ਵੀ ਜਿਹੜੀ ਦੀਨ ਭਾਵਨਾ ਨਹੀਂ ਦਿਖਾਈ। ਕਿਸੇ ਨੇ ਵੀ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਸ ਬੱਚੀ ਦਾ ਜਿਹੜਾ ਪੇਟ ਹੈ, ਇਹ ਕਿਉਂ ਵੱਧ ਰਿਹਾ, ਕਿਉਂ ਇਹਨੂੰ ਲੋਕ ਲੈ ਕੇ ਜਾਂਦੇ ਆ। ਕਿਸੇ ਨੇ ਵੀ ਆਵਾਜ਼ ਉਠਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇਸੇ ਲਈ ਸਿਆਣੇ ਕਹਿੰਦੇ ਆ ਕਿ ਪ੍ਰਮਾਤਮਾ, ਜੇ ਤੂੰ ਕਿਸੇ ਨੂੰ ਧੀਆਂ ਦਿੰਨਾ ਤਾਂ ਉਹਦੇ ਮਾਂ-ਪਿਓ ਨੂੰ ਸਹੀ ਸਲਾਮਤ ਰੱਖੀਂ, ਕਿਉਂਕਿ ਮਾਂ-ਪਿਓ ਨੇ ਆਪਣੀਆਂ ਧੀਆਂ ਦੀ ਰਾਖੀ ਕਰਨੀ ਹੁੰਦੀ ਆ। ਬਾਕੀ ਸਮਾਜ ਦੇ ਲੋਕ ਆ, ਉਹਨਾਂ ਨੇ ਸਿਰਫ ਗੱਲਾਂ ਕਰਨੀਆਂ ਹੁੰਦੀਆਂ। ਹਾਂਜੀ ਦੋਸਤੋ, ਇਸ ਘਟਨਾ ਨੂੰ ਸੁਣਨ ਤੋਂ ਬਾਅਦ ਮੇਰੇ ਮਨ ਦੀ ਜੋ ਹਾਲਤ ਹੋਈ, ਸ਼ਾਇਦ ਤੁਹਾਡੇ ਮਨ ਦੀ ਵੀ ਉਹੀ ਹੋਈ ਹੋਵੇਗੀ। ਸਾਡੇ ਸਮਾਜ ਦੇ ਵਿੱਚ ਰਹਿੰਦੇ ਇਹੋ ਜਿਹੀ ਗੰਦੀ ਸੋਚ ਵਾਲੇ ਲੋਕਾਂ ਨੂੰ ਜਿਉਣ ਦਾ ਸ਼ਾਇਦ ਕੋਈ ਅਧਿਕਾਰ ਨਹੀਂ, ਪਰ ਜਦੋਂ ਉਹ ਇਹੋ ਜਿਹੇ ਕੁਕਰਮ ਕਰਕੇ ਬਚ ਜਾਂਦੇ ਆ, ਤਾਂ ਸ਼ਾਇਦ ਉਹਨਾਂ ਨੂੰ ਅੱਗੇ ਵੀ ਇਹੋ ਜਿਹੇ ਦੁਰਕਰਮ ਕਰਨ ਦੀ ਹੱਲਾਸ਼ੇਰੀ ਮਿਲ ਜਾਂਦੀ ਆ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।